ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਬਣ ਝੋਟੀ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਦੁੱਧ ਦਾ ਕੰਮ ਆ ਬਾਈ ਹੁਣਾਂ ਦਾ, ਬਾਕੀ ਤੁਸੀਂ ਦੇਖ ਸਕਦੇ ਹੋ ਗਾਵਾਂ ਵੀ ਬਹੁਤ ਗਿਣਤੀ 'ਚ ਆ ਤੇ ਮੱਝਾਂ ਵੀ ਬਹੁਤ ਗਿਣਤੀ 'ਚ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈ ਚਮਕੌਰ ਸਿੰਘ, ਸਨ ਤਾਰਾ ਸਿੰਘ, ਪਿੰਡ ਮਾਣੂਕੇ ਗਿੱਲ।
ਕਿਹੜੇ ਰਾਹ ਤੇ ਘਰ ਰਹਿ ਜਾਂਦਾ ਜੀ ਆਪਣਾ?
ਰੌਂਤੇ ਵਾਲੀ ਸੜਕ ਤੇ ਘਰ ਆ, ਖੇਤਾਂ 'ਚ ਬਾਹਰ ਬਾਹਰ।
ਰੌਂਤੇ ਵਾਲੀ ਸੜਕ ਤੇ, ਠੀਕ ਹੈ ਜੀ।
ਹਾਂਜੀ
ਦੁੱਧ ਦਾ ਕੰਮ ਹੀ ਹੈ ਜੀ।
ਹਾਂ, ਦੁੱਧ ਦਾ ਕੰਮ।
ਠੀਕ, ਕਿੰਨੇ ਕੁ ਨਗ ਆਪਣੇ ਕੋਲ ਟੋਟਲ ਜੀ?
ਨਾਗ ਹੈਗੇ ਆ ਜੀ ਵੀਹ ਬਾਈ।
ਵੀਹ ਬਾਈ ਮੱਝਾਂ ਗਾਵਾਂ ਮਿਕਸ।
ਹਾਂ, ਮੱਝਾਂ ਗਾਵਾਂ ਮਿਕਸ ਆ ਜੀ।
ਠੀਕ ਆ। ਦੁੱਧ ਫਿਰ ਕੰਪਨੀ ਨੂੰ ਚੁਕਾਉਂਦੇ ਕਿ ਵੈਸੇ ਡੈਰੀ ਤੇ ਪਾਉਂਦੇ ਆ ਜੀ?
ਡੈ ਡੇਅਰੀ ਤੇ ਪਾਉਣੇ ਪਿੰਡ ਜੀ।
ਠੀਕ ਹੈ ਜੀ।
ਹਾਂਜੀ,
ਜਿਹੜੀ ਆਪਾਂ ਝੋਟੀ ਵਿਕਾਊ ਕੀਤੀ ਆ, ਸੂਆ ਕਿੰਨਵਾਂ ਜੀ?
ਇਹ ਪਹਿਲੇ ਹੀ ਹੋਣਾ ਜੀ।
ਪਹਿਲੇ ਸੂਏ, ਠੀਕ ਹੈ। ਸਮਾਂ ਕਿੰਨਾ ਕੁ ਲੈ ਜੂ ਜੀ?
ਸਮਾਂ ਇਹਦੇ ਹਫ਼ਤਾ ਕੁ ਰਹੀ।
ਡੇਟ ਮੁਤਾਬਕ, ਬਾਕੀ ਚਲੋ ਵੱਧ ਘੱਟ ਹੋ ਸਕਦੀ ਆ।
ਹਾਂਜੀ ਹਾਂਜੀ, ਉਹਦਾ ਵੱਧ ਘੱਟ ਹੋ ਜਾਵੇ।
ਠੀਕ ਹੈ ਵੀਰੇ।
ਹਾਂਜੀ, ਸੀਮਨ ਆਪਣੇ ਗਊਸ਼ਾਲਾ ਚ ਛੱਡਿਆ, ਮੋਹਰਾ ਨਸਲ ਦਾ ਪਿਓਰ ਝੋਟਾ ਜੀ ਉਹਦੇ।
ਸੀਮਨ ਕਿਹੜੇ ਤੋਂ ਗੱਭਣ ਆ ਜੀ? ਚੰਗਾ ਝੋਟਾ ਬਾਬਿਆਂ ਦਾ ਛੱਡਿਆ ਜਿਹੜਾ।
ਹਾਂਜੀ ਹਾਂਜੀ, ਬਾਬਿਆਂ ਦਾ ਛੱਡਿਆ ਵਾ, ਉਹਦੇ ਤੋਂ ਕ੍ਰੋਸਿੰਗ।
ਠੀਕ ਹੈ ਜੀ। ਹਾਂ, ਬਾਕੀ ਜੇ ਕੋਈ ਵੇਖਣਾ ਚਾਹੁੰਦਾ ਹੋਵੇ ਆਪਾਂ ਮਾਲੀ ਦਿਖਾ ਵੀ ਦੇਵਾਂਗੇ, ਉਹ ਤੋਂ ਡਾਇਰੈਕਟ ਕ੍ਰੋਸਿੰਗ ਆ ਜੀ।
ਆਹ ਹਾਂਜੀ, ਹਾਂ ਹਾਂ ਦਿਖਾ ਸਕਦੇ। ਹਾਂਜੀ, ਡਾਇਰੈਕਟ।
ਠੀਕ ਹੈ ਜੀ। ਕਿੰਨਾ ਕੁ ਪਾਜੂ ਕਰਮ ਵਾਲੀ ਦੁੱਧ?
ਦੁੱਧ ਬਾਰਾਂ ਕੁ ਲੀਟਰ ਪਾਊ, ਦਸ ਬਾਰਾਂ ਲੀਟਰ ਪਾਊ।
ਠੀਕ ਹੈ। ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ?
ਨਾ ਜੀ, ਫੁੱਲ ਗਾਰੰਟੀ, ਉਹ ਆਪ ਜ਼ਿੰਮੇਵਾਰ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਪਹਿਲਾ ਸੂੰਦੀ ਹੈ ਜੀ। ਕੱਦ ਕਾਠ ਵੀ ਚੰਗਾ ਆ ਜਾਂਦਾ, ਵਜਨ ਵੀ ਚੰਗਾ, ਬਾਕੀ ਬਾਈਆਂ ਦਾ ਦੁੱਧ ਦਾ ਕੰਮ ਆ ਜੀ। ਸਮਾਂ ਡੇਟ ਮੁਤਾਬਕ ਲਗਭਗ ਹਫ਼ਤਾ ਲੈ ਜੂ, ਦਿਨ ਹੁੰਦੇ ਆ ਜਿਹੜੇ ਦੋ ਚਾਰ ਦਿਨ ਵੱਧ ਵੀ ਲਿਜਾ ਸਕਦੀ ਹੈ ਜਾਂ ਪਹਿਲਾਂ ਵੀ ਸੂ ਸਕਦਾ ਜੀ। ਬਾਹਰ ਨੂੰ ਕੱਢ ਲਿਓ ਜੀ ਇੱਧਰ ਨੂੰ।
ਇੱਧਰ ਕੱਢ ਲੈਣਾ,
ਬਾਕੀ ਤਿਆਰੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਗੋਲ ਪੈਠ ਪੂਰਾ, ਵਜਨ ਵਜੂਦ ਦੇ ਪੱਖ ਤੋਂ ਵੀ ਪੂਰੀ ਚੰਗੀ ਆ। ਮੋੜ ਲਿਆਓ ਜੀ। ਬਾਕੀ ਠੰਡੀ ਸੀਲ ਆ ਜੀ।
ਮੋੜ ਲਿਆਵਾਂ?
ਠੰਡੀ ਮੋੜ ਲਿਆਓ ਜੀ। ਠੰਡੀ ਸੀਲ ਦੀ ਗਾਰੰਟੀ ਹੈ ਜੀ।
ਹਾਂਜੀ ਹਾਂ, ਫੁੱਲ ਗਾਰੰਟੀ ਆ, ਕੋਈ ਚੱਕਰ ਨਹੀਂ, ਭਾਵੇਂ ਜਵਾਕ ਬੈਠਾ ਰਵੇ।
ਠੀਕ ਹੈ ਜੀ। ਬਾਕੀ ਚੰਗਾ ਬਾਈ ਦੱਸਦਾ ਕਿ ਮਾਲੀ ਆਪਣੇ ਮੁਰਾ ਨਸਲ ਦਾ ਗਊਸ਼ਾਲਾ 'ਚ ਜੀ ਮਸ਼ਹੂਰ ਮਾਲੀ ਹੈ। ਬਾਕੀ ਤੁਸੀਂ ਦੇਖ ਵੀ ਸਕਦੇ ਹੋ ਜੇ ਕਿਸੇ ਨੇ ਦੇਖਣਾ ਹੋਵੇ ਤੇ ਉਸ ਤੋਂ ਡਾਇਰੈਕਟ ਕ੍ਰੋਸਿੰਗ ਆ ਜੀ। ਬਾਕੀ ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਹੈ। ਬਾਈ ਕਹਿੰਦਾ ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਹੀ ਪਿਆ ਜੂਗੀ ਜੀ। ਬਾਕੀ ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਜਮਾ ਵੀਰੇ?
ਡਿਮਾਂਡ ਜੀ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰ ਲਾਂਗੇ, ਠੀਕ ਹੈ ਜੀ।
ਹਾਂਜੀ।
ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।